ਜਾ ਯਾਰ ਪਾਪਾ, ਜੇ ਕਿਤੇ ਅੱਜ ਆਪਣੀ ਅਖੀਰਲੀ ਕਿਸ਼ਤ ਆਪਾਂ ਜਿਉਣੇ ਨੂੰ ਦੇ ਦਿੰਦੇ ਤੇ ਅੱਜ ਆਪਣਾ ਲੋਨ ਕਲੀਅਰ ਹੁੰਦਾ ਸੀ ਤੇ ਮੈਂ ਆਈਫੋਨ ਲੈ ਆਉਂਦਾ।
ਗੱਲ ਤਾਂ ਤੇਰੀ ਸਹੀ ਆ ਪੁੱਤਰਾ, ਆਪਾਂ ਤਾਂ ਯਾਰ ਆਪਦੇ ਪੈਰਾਂ ਤੇ ਆਪ ਹੀ ਕੁਹਾੜਾ ਮਾਰ ਲਿਆ ਯਾਰ।
ਹੋਰ ਯਾਰ।
ਲੋਨ ਭਰਨੇ ਚਾਹੀਦੇ ਆ ਬੰਦੇ ਨੂੰ, ਕੀ ਪਤਾ ਕਦੇ ਲੋੜ ਪੈ ਜੇ, ਹਨਾ ਯਾਰ?
ਤੇ ਗਾਂਹ ਆਪਣੇ ਜਵਾਕ ਕੀ ਕਰਨਗੇ?
ਗਾਂਹ ਜਵਾਕਾਂ ਦਾ ਵੀ ਲੋਨ ਨਹੀਂ ਹੋਣਾ ਯਾਰ, ਜੇ ਸਿਬਲ ਡਾਊਨ ਹੋ ਗਏ।
ਹੋਰ ਯਾਰ, ਮੇਰੀ ਤਾਂ ਜਿਹੜੀ ਰੀਝ ਸੀ ਮਨ ਦੀ, ਤੂੰ ਸਾਰੀ ਚਕਨਾ ਚੂਰ ਕਰਤੀ ਯਾਰ ਪਾਪਾ।
ਓਏ ਕੋਈ ਨਹੀਂ, ਜਿਉਣਾ ਫੇਰ ਆ ਜਾਊਗਾ, ਐਤਕੀ ਨਾ ਮੋੜਾਂਗੇ, ਭਰ ਦਾਂਗੇ।
ਯਾਰ ਉਹ ਬਹੁਤ ਕੱਬੇ ਸੁਭਾਅ ਦਾ ਬੰਦਾ, ਉਹਨੇ ਕਿੱਥੇ ਸੁਣੀ ਆਪਣੀ?
ਓਏ ਕੋਈ ਨਹੀਂ, ਉਹ ਡੋਗਰ ਨੇ ਵੱਡੇ ਵੱਡੇ ਕੱਬੇ ਸਿੱਧੇ ਕਰੇ ਆ, ਤੂੰ ਟੈਨਸ਼ਨ ਨਾ ਲੈ।
ਪਰ ਜੇ ਕਿਤੇ ਪਾਪਾ ਤੂੰ ਪਹਿਲਾਂ ਵਾਲੇ ਰੂਪ ਚ ਆ ਜੇ ਨਾ, ਉਹਦੇ ਕੀ ਸਾਰੇ ਆ ਕਿ ਆਪਣਾ ਲੋਨ ਨਾ ਕਰੇ।
ਬਸ। ਓਏ ਉਹਨੇ ਹਜੇ ਆ ਵੇਖੇ ਨਹੀਂ ਆਪਾਂ ਨੂੰ ਅਜੇ। ਉਹਨੇ ਜੇ ਆਪਣਾ ਉਹ ਰੂਪ ਵੇਖ ਲਿਆ, ਉਹ ਤਾਂ ਮਾਫ ਵੀ ਕਰ ਦੂਗਾ ਕਿਸ਼ਤ।
ਤੇ ਤੂੰ ਪਹਿਲਾਂ ਵਾਲੇ ਰੂਪ ਚ ਆ ਜਾ ਯਾਰ।
ਹੁਣ।